ਬੇਬੇ, ਪਹਿਲਾਂ ਕੁੜੀਆਂ ਨੂੰ ਮਤਲਬ ਕਿ ਕਹਿੰਦੇ ਸਹੁਰੇ ਪੇਕੇ ਜਦੋਂ ਵਗ ਜਾਂਦੀਆਂ ਸੀ, ਫਿਰ ਨਾ ਉਹ ਕਹਿੰਦੇ ਆਨੇ ਬਹਾਨੇ ਮਿਲਣ ਜਾਂਦੇ ਹੁੰਦੇ ਸੀ ਹੈਂ ਪਹਿਲਾਂ, ਕਿਉਂਕਿ ਲੁੱਕ ਕੇ ਰਹਿੰਦੀਆਂ ਸੀ ਕੁੜੀਆਂ ਨਾ।
ਲੁੱਕ ਕੇ ਰਹਿੰਦੇ ਸੀ, ਹਾਂ।
ਕਿੰਨੇ ਕਿੰਨੇ ਮਹੀਨੇ ਵਾਪਸ ਨਹੀਂ ਆਉਂਦੀਆਂ ਸੀ ਸਹੁਰੇ, ਹੈ ਨਾ?
ਨਾ ਨਾ।
ਹਾਂ, ਐਦਾਂ ਹੁੰਦਾ ਸੀ?
ਐਦਾਂ ਹੁੰਦਾ ਸੀ, ਕੋਈ ਨਾ ਭਾਈ ਦੋ ਮਹੀਨਿਆਂ ਮਗਰੋਂ ਆ ਗਈ, ਕੋਈ ਤਿੰਨ ਮਹੀਨਿਆਂ ਮਗਰੋਂ ਆ ਗਈ।
ਹੂੰ।
ਜਦ ਉਹਦਾ ਹੌਲ ਉੱਠਣਾ, ਉਹਨੇ ਮਿਲਣ ਜਾਣਾ।
ਹੂੰ।
ਉਹ ਮੇਰੇ ਵਰਗੀ ਨੇ ਲੁੱਕ ਜਾਣਾ, ਸਾਹਮਣੇ ਨਾ ਹੋਣਾ।
ਸੋਨੂੰ ਮੇਰੇ ਬਾਪੂ ਜੀ ਦੇਖਣ ਜਾਇਆ ਕਰਦੇ?
ਦੇਖਣ ਜਾਇਆ ਕਰਦੇ ਤੇ ਭਾਈ ਮੈਂ ਕਦੇ ਸਾਹਮਣੇ, ਹਾਂ, ਸਾਹਮਣੇ ਨਹੀਂ ਹੋਈ ਕਦੇ।
ਮੇਰੇ ਬਾਪੂ ਜੀ।
ਨਾ।
ਅੱਛਾ, ਵੀ ਜਦੋਂ ਤੁਹਾਡਾ ਵਿਆਹ ਹੋ ਗਿਆ ਸੀ ਬਾਅਦ ਚ ਹੈਂ, ਜਦੋਂ ਤੁਸੀਂ ਪੇਕੇ ਹੁੰਦੇ ਸੀ।
ਬਾਅਦ 'ਚ, ਹਾਂ ਹਾਂ।
ਅੱਛਾ, ਫਿਰ ਤੁਸੀਂ ਲੁਕ ਜਾਂਦੇ ਸੀ?
ਫਿਰ ਸਾਹਮਣੇ ਨਹੀਂ ਹੁੰਦੀ। ਹੂੰ।
ਲੁਕ ਜਾਂਦੇ ਸੀ ਤੁਸੀਂ?
ਲੁੱਕ ਜਾਂਦੀ ਸੀ, ਉਹ ਬੈਠਾ ਝਾਕਦਾ ਹੀ ਰਹਿੰਦਾ ਵੀ ਹੁਣ ਵੀ ਨਿਕਲੀ ਬਾਹਰ, ਹੁਣ ਵੀ ਨਿਕਲੀ। ਉਹ ਫੇਰ ਮੁੜ ਆਉਂਦਾ ਉੱਕਣ ਵਿਚਾਰਾ ਕੱਚਾ ਹੋ ਕੇ, ਕੱਚਾ ਹੋ ਕੇ।
ਆ ਬਾਪੂ ਜੀ ਨੂੰ ਰਾਹ ਨੀ ਦਿੰਦੀ ਸੀ ਬੇਬੇ, ਕਿਤੇ ਮੈਨੂੰ ਲੈ ਨਾ ਜਾਵੇ ਆਉਣੀ।
ਹਾਂ, ਨਾ, ਸਾਹਮਣੇ ਨਹੀਂ ਹੁੰਦੀ ਜ਼ਿਆਦਾ ਕੋਈ ਵੀ।
ਅੱਛਾ, ਕੁੜੀਆਂ ਲੁੱਕ ਕੇ ਰਹਿੰਦੀਆਂ ਸੀ ਨਾ।
ਕੁੜੀਆਂ ਲੁੱਕ ਕੇ ਰਹਿੰਦੀਆਂ ਤੀਆਂ।
ਦੇਖ ਲਓ, ਨਾਲੇ ਦੇ ਲੈ ਵਿਆਹੀਆਂ ਹੁੰਦੀਆਂ ਸੀ, ਨਾਲੇ ਸਹੁਰੇ ਘਰ ਰਹਿ ਕੇ ਜਾਂਦੀਆਂ ਸੀ, ਨਾਲੇ ਫਿਰ ਵੀ ਲੁਕਦੀਆਂ ਸੀ ਜਾ ਕੇ ਪਿੰਡ।
ਨਾ ਬੇ ਨਾ ਫੇਰ ਵੀ ਲੁਕਦੀਆਂ ਤੀਆਂ।
ਦੇਖੋ ਨਾ ਕਿਹੋ ਜਿਹਾ ਜ਼ਮਾਨਾ ਸੀਗਾ ਬੀਬੀ, ਹਨਾ?
ਹਾਂ, ਦੇਖ ਲੈ, ਜ਼ਿਆਦਾ ਇਹੋ ਜਿਹਾ ਜ਼ਮਾਨਾ ਸੀ।
ਉਹ ਤਾਂ ਸਹੀ ਹੈ ਗੱਲ। ਹਾਂ।
ਹੁਣ ਤਾਂ ਫੋਨਾਂ 'ਤੇ ਗੱਲਾਂ ਚੱਲਦੀਆਂ ਨੇ। ਹੈਂ।
ਫੋਨ ਤੇ ਗੱਲਾਂ ਚੱਲਦੀਆਂ ਨੇ ਕਹਿੰਦੀ।
ਹਾਂ, ਹੁਣ ਤਾਂ ਫੋਨ 'ਤੇ ਪਹਿਲਾਂ ਹੀ ਵਿਆਹ ਤੋਂ ਅੱਗੋਂ ਹੀ, ਤੂੰ ਕਿੱਥੇ ਆ, ਮੈਂ ਕਿੱਥੇ ਆ, ਆਪਾਂ ਵਿਆਹ ਕਦ ਕਰਾਈਏ?
ਅੱਛਾ। ਹਾਏ ਤੇ
ਹਾਂ, ਲੈ ਬਿੱਲੋ ਹੁਣੇ ਕਰਾ ਲੈ, ਆਪਣਾ ਵਿਆਹ ਛੇਤੀ ਹੋ ਜੇ। ਹੁਣ ਤਾਂ ਐਂ ਫੋਨ 'ਤੇ ਚੱਲਦੇ ਨੇ ਕੰਮ।
ਸਹੀ ਗੱਲ ਹੈ, ਹੁਣ ਤਾਂ ਹੀ ਵਿਆਹ ਹੋ ਜਾਂਦੇ ਨਾਲੇ ਹਨਾ, ਇਹ ਪਤਾ ਹੁੰਦਾ ਹੈ ਪੂੜਾ ਨਾ ਪਾਪੜੀ ਪਟੱਕ ਬਹੂ ਆਵੜੀ।
ਹਾਂ, ਇਹ ਵਿਆਹ ਹੋ ਜਾਂਦਾ। ਆਵੜੀ।
ਪਹਿਲਾਂ ਹੀ ਕੜਾਹੀਆਂ ਚੜ੍ਹਦੀਆਂ ਸੀ, ਮਹੀਨਾ ਮਹੀਨਾ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਸੀ ਨਾ।
ਪਹਿਲੇ ਹੀ ਕੜਾਹੀਆਂ ਚੜ੍ਹਦੀਆਂ ਤੀਆਂ, ਚੱਲਦੀਆਂ ਤੀਆਂ।
ਹੁਣ ਤਾਂ ਬਸ ਮਿੰਟ 'ਚ ਹੀ ਪਤਾ ਲੱਗਦਾ ਫਲਾਣੇ ਦੀ ਮੁੰਡੇ ਦਾ ਵਿਆਹ ਹੋ ਗਿਆ, ਫਲਾਣੇ ਦੀ ਕੁੜੀ ਦਾ ਵਿਆਹ ਹੋ ਗਿਆ।
ਕੁੜੀ ਦਾ ਵਿਆਹ ਹੋ ਗਿਆ।
ਸਹੀ ਗੱਲ ਹੈ ਬੇਬੇ, ਕਈਆਂ ਦੇ ਤਾਂ ਇੱਦਾਂ ਹੀ ਵਿਆਹ ਹੋ ਜਾਂਦੇ ਨੇ। ਕਈ ਲੋਕ ਨੇ ਮਤਲਬ ਕਿ ਜਿਹੜੇ ਚੰਗੀ ਤਰ੍ਹਾਂ ਮਤਲਬ ਕਿ ਵੀ ਸਾਰਿਆਂ ਨੂੰ ਸੱਦਦੇ ਨੇ, ਬੁਲਾਉਂਦੇ ਨੇ, ਵਿਆਹ ਵੀ ਕਰਦੇ ਨੇ।
ਹਾਂ, ਬੁਲਾਉਂਦੇ ਨੇ ਉਹ ਵਧੀਆ ਹੁੰਦੇ ਨੇ।
ਹਾਂ, ਕਈਆਂ ਦੇ ਵਧੀਆ ਵੀ ਹੁੰਦੇ ਨੇ। ਅਤੇ ਹਾਂ ਵੀ।
ਕਈਆਂ ਦਾ ਤਾਂ ਐਂ ਹੁੰਦੇ ਨੇ ਨਾ, ਨਹੀਂ ਉਹ ਫਲਾਨੇ ਮੁੰਡੇ ਦਾ ਵਿਆਹ ਹੋ ਗਿਆ, ਨਹੀਂ ਬਹੂ ਲਿਆਇਆ ਉਹ ਤਾਂ।
ਬੇਬੇ, ਲਵ ਮੈਰਿਜ ਹੁੰਦੀ ਹੈ, ਲਵ ਮੈਰਿਜ ਕਹਿੰਦੇ ਆ ਇਹਨੂੰ, ਵੀ ਪਿਆਰ ਦਾ ਵਿਆਹ ਹੁੰਦਾ ਉਹਨਾਂ ਦਾ, ਤਾਂ ਹੀ ਫਿਰ ਐਂ ਆ ਜਾਂਦੇ ਨੇ ਜਦੋਂ ਘਰ ਦੇ ਮੰਨਦੇ ਨਹੀਂ ਨਾ, ਫਿਰ ਉਹ ਫਿਰ ਉਹ ਇੱਦਾਂ ਆ ਜਾਂਦੇ ਨੇ ਫਿਰ।
ਉਹ ਲਵ ਉਹ ਵੀਰ, ਉਹ ਲਵ ਮੈਰਿਜ ਮੈਨੂੰ ਨਹੀਂ ਨਾ ਆਉਂਦੀਆਂ ਹੁਣ ਵਾਲੀਆਂ ਗੱਲਾਂ। ਸਾਡੇ ਕੋਲ ਤਾਂ ਸਾਡੇ ਕੋਲ ਤਾਂ ਪੁਰਾਣੀਆਂ ਹੀ ਨੇ ਗੱਲਾਂ।
ਲਵ ਲਵ ਮੈਂ ਸਹੀ ਗੱਲ ਹੈ।
ਪਹਿਲੇ ਜ਼ਮਾਨੇ ਵਾਲੀਆਂ, ਅਸੀਂ ਕਿਹੜਾ ਪੜ੍ਹੇ ਹੋਏ ਹਾਂ,
ਅੱਛਾ, ਅਤੇ ਹੈ ਬੇਬੇ, ਜਿਹੜਾ ਹੁਣ ਅੱਜ ਕੱਲ੍ਹ ਫਿਰ ਇੱਦਾਂ ਵਿਆਹ ਕਰਦੇ ਨੇ, ਵਧੀਆ ਨੇ ਕਿ ਵਧੀਆ ਨਹੀਂ ਹੈਗੇ?
ਅਨਪੜ੍ਹ ਹਾਂ। ਉਹ ਜਿਹੜੇ ਕਰਦੇ ਨੇ ਭਾਈ ਉਹਨਾਂ ਨੂੰ ਵਧੀਆ ਨੇ, ਵਧੀਆ ਨਹੀਂ ਹੈਗੇ। ਪਹਿਲਾਂ ਤਾਂ ਕੋਈ ਇੰਨਾ ਖਰਚਾ ਵੀ ਨਹੀਂ ਸੀ ਹੁੰਦਾ ਜਾਂ ਵਿਆਹ ਹੁੰਦੇ ਤੇ।
ਹੂੰ ਹੂੰ
ਹਾਂ, ਘਰੇ ਪਕੌੜੇ ਪਕਾਉਂਦੇ, ਛੋਲੇ ਹੁੰਦੇ ਘਰ ਦੇ, ਵੇਸਣ ਪਿਹਾ ਕੇ ਲਿਆਉਂਦੇ, ਉਹ ਛੋਲਿਆਂ ਦਾ ਪਕੌੜੇ ਪਕਾਉਂਦੇ।
ਹੂੰ।
ਹੈਂ।
ਭਾਜੀਆਂ ਪਕਾਉਂਦੇ ਉਸੇ ਦੀਆਂ ਹੀ ਹੈ ਨਾ?
ਹਾਂ, ਉਸੇ ਦੇ ਭਾਈ ਫੇਰਾ ਕਰਦੇ, ਖੰਡੇ ਕਰਨੇ।
ਉਹੀ ਛੋਲਿਆਂ ਤੋਂ ਹੀ ਸਾਰੀ ਭਾਜੀਆਂ ਬਣ ਜਾਂਦੀਆਂ ਸੀ ਨਾ।
ਸਾਰੀਆਂ ਬਣ ਜਾਂਦੀਆਂ, ਦੇਖ ਲੈ।
ਹੂੰ। ਜਿਹੜੀ ਜਿਹੜੀ ਭਾਜੀਆਂ ਦੇ ਵਿੱਚ ਮਤਲਬ ਕਿ ਬੇਸਣ ਪੈਂਦਾ ਹੈ ਨਾ ਸਾਰੀਆਂ ਨਾ।
ਹਾਂ,
ਸਹੀ ਗੱਲ।
ਜਾਂ ਲੱਡੂ ਹੁੰਦੇ ਤੇ, ਇੱਕ ਲੱਡੂ ਹੁੰਦੇ ਤੇ ਬਸ।
ਲੱਡੂ ਇੰਨੇ ਸਵਾਦ ਹੁੰਦੇ ਸੀ ਉਦੋਂ।
ਲੱਡੂ ਇੰਨੇ ਸਵਾਦ ਤੇ ਕੁੰਡੀਆਂ ਦੀਆਂ ਕੁੰਡੀਆਂ ਲੱਡੂਆਂ ਦੀਆਂ ਲੱਗ ਜਾਂਦੀਆਂ।
ਹਾਂ
ਹੈਂ।
ਹਾਂ, ਜਦੋਂ ਮੇਲ ਗੇੜ ਆਇਆ ਹੁੰਦਾ ਨਾ।
ਹਾਂ, ਦੁਪਹਿਰੇ ਕਦੇ ਕੜਾਹ ਕਰਕੇ ਦੇਣਾ, ਤਿੰਨ ਦਿਨ ਜਾਂਦਾ ਰਹਿੰਦੀ ਸੀ।
ਹੂੰ। ਬੇਬੇ, ਭਾਜੀ ਵੀ ਬਹੁਤ ਦਿਆ ਕਰਦੇ ਆ ਨਾ।
ਬਹੁਤ ਭਾਜੀ ਹੁੰਦੀ ਸੀ ਦੂਜੇ ਦੇ।
ਹਾਂ, ਮਣ ਪੱਕੀ ਹੈ ਨਾ।
ਹਾਂ, ਮਣ ਪੱਕੀ।
ਅੱਛਾ।
ਹੂੰ।
ਭਾਈ ਤੇਰੀ ਭੂਆ ਦਾ ਵਿਆਹ ਸੀ ਨਾ ਜਸਮੇਰ ਦਾ, ਜਦ ਅਸੀਂ ਵਿਆਹ ਗਏ ਉੱਥੇ ਭਾਈ ਦੇਖ ਲੈ ਪਕੌੜੇ ਇਹਨਾਂ ਦੇ ਘਰ ਦੇ ਸਾਰਾ ਕੁਛ, ਖੁਰਮੇ ਖਰਮੇ ਜਿਹੜੇ ਲੱਡੂ, ਇੰਨੀ ਭਾਜੀ ਦਿੱਤੀ ਮਾੜਾ ਪੱਕੀ ਸਾਨੂੰ, ਦੇਖ ਲੈ ਤੇਰੀ ਭੂਆ ਨੇ।
ਹਾਂ। ਹੂੰ ਹੂੰ ਅੱਛਾ, ਕ ਕਮਰਾ ਕਹਿੰਦੇ ਭਰਿਆ ਪਿਆ ਸੀ ਭਾਜੀ ਦਾ ਨਾ।
ਕਮਰਾ ਭਰਿਆ ਭਾਜੀ ਨਾਲ, ਹਾਂ ਦੇਖ ਲੈ, ਨਾਲੇ ਇੰਨਾ ਇਕੱਠ ਸੀ।
ਸਵਾ ਕਹਿੰਦੇ ਮਹੀਨਾ ਚਾਲੀ ਦਿਨ ਭਾਜੀ ਨਹੀਂ ਮੁੱਕੀ ਸੀ। ਕਹਿੰਦੇ ਲੱਡੂ ਵੀ ਤੋੜ ਤੋੜ ਕੇ ਖਾਂਦੇ ਸੀ, ਭੰਨ ਭੰਨ ਕੇ ਵੀ ਇੰਨੇ ਲੱਡੂ ਸੀਗੇ ਉਹਨਾਂ ਦੇ, ਮੁੱਕੇ ਹੀ ਨਹੀਂ ਸੀਗੇ ਕਹਿੰਦੇ।
ਹਾਂ, ਮੁੱਕੀ ਨਹੀਂ ਸੀ ਪਕੌੜੇ ਤੇ ਜਿਹੜੇ ਜਿਹੜੇ ਪਕੌੜੇ ਤੇ ਸਾਡੇ ਤੌਲੇ ਭਰ ਗਏ ਤੇ ਚਾਰ ਚਾਰਾਂ ਦੇ, ਦੇਖ ਲੈ।
ਪਿੰਡ 'ਚ ਵੀ ਕਹਿੰਦੇ ਦੁਬਾਰਾ ਦੁਬਾਰਾ ਭਾਜੀ ਫੇਰੀ ਸੀ। ਤੌਲਿਆਂ ਦੇ ਵਿੱਚ ਭਾਜੀ ਪਾਇਆ ਕਰਦੇ ਨਾ।
ਹਾਂ।
ਵਾਹ ਬਈ ਵਾਹ, ਦੇਖੋ ਹਨਾ।
ਉਹ ਫਿਰ ਦਾਲ ਦਾ ਸਭ ਦਾਲ ਧਰਦੇ ਪਕੌੜਿਆਂ ਦੀ, ਮੇਰੇ ਪਕੌੜਿਆਂ ਦੀ, ਛੋਲਿਆਂ ਦੇ ਪਕੌੜੇ ਹੁੰਦੇ।
ਹਾਂ
ਹਾਂ ਜਿਹੜੇ ਹਾਂ ਜਿਹੜੇ ਹੁਣ ਆਪਾਂ ਪਕੌੜੇ ਲਿਆ ਕੇ ਦਾਲ ਦਾ ਬਣਾਉਂਦੇ ਹਾਂ।
ਹਾਂ, ਫਿਰ ਜਿਹੜੇ ਭਾਜੀ 'ਚ ਪਕੌੜੇ ਆਉਂਦੇ ਉਹਦੀ ਸਬਜ਼ੀ ਬਣਾ ਬਣਾ ਖਾਈ ਜਾਂਦੇ। ਦਾਲ ਸਬਜ਼ੀ।
ਹਾਂ।
ਬੇਬੇ ਦਾਲ ਨੂੰ ਸਬਜ਼ੀ ਕਹਿੰਦੀ, ਸਬਜ਼ੀ ਨੂੰ ਦਾਲ ਕਹਿ ਦਿੰਦੀ ਹੈ, ਹਨਾ ਬੇਬੇ?
ਉਹ ਫਿਰ ਪੁਰਾਣੇ ਜ਼ਮਾਨੇ ਨੇ ਮੇਰੇ ਤਾਂ, ਮੈਂ ਕਿਹੜਾ ਹੁਣ ਪੜ੍ਹੀ ਲਿਖੀ ਹਾਂ, ਪਹਿਲੀਆਂ ਗੱਲਾਂ ਨੇ ਮੇਰੇ ਕੋਲ ਤਾਂ, ਉਹੀ ਚੱਲਣਗੀਆਂ ਮੇਰੀਆਂ ਤਾਂ ਗੱਲਾਂ ਪੁਰਾਣੀਆਂ ਹੀ।
ਨਾ ਬੇਬੇ, ਤੁਹਾਡੀ ਤੁਸੀਂ ਬਹੁਤ ਸੋਹਣੀ ਸੋਹਣੀਆਂ ਗੱਲਾਂ ਕਰਦੇ ਹੋ। ਆਉਣ ਵਾਲੀ ਪੀੜ੍ਹੀਆਂ ਨੂੰ ਇੱਕ ਇਹ ਸੁਨੇਹਾ ਹੈ ਬੀਬੀ ਤੁਹਾਡਾ। ਬਹੁਤ ਵਧੀਆ ਬੀਬੀ, ਚੰਗਾ, ਜਿਉਂਦੇ ਵੱਸਦੇ ਰਹੋ।
ਲੈ ਹੁਣ ਇੰਨਾ।
ਮੇਰੀ ਸੱਸ ਮਾਂ ਜਿੰਦਾਬਾਦ, ਸੱਸ ਮਾਂ ਜਿੰਦਾਬਾਦ।